ਤੇ ਮੈਂ ਤੁਹਾਡਾ Desi Jatt, ਤੇ ਆਪਾਂ ਚੱਲਾਂਗੇ ਹੇਮਕੁੰਟ ਸਾਹਿਬ ਤੇ ਜਿੱਥੇ ਜਿੱਥੇ ਜਾਵਾਂਗੇ ਤੁਹਾਨੂੰ ਬਲੌਗ ਬਣਾਵਾਂਗੇ ਤੇ ਉੱਥੋਂ ਤੱਕ ਅਪਡੇਟ ਦਿੰਦੇ ਰਵਾਂਗੇ, ਵਿਖਾਵਾਂਗੇ ਤੇ ਵੀ ਪੰਜਾਬੀ ਕਿੰਨੇ ਕੁ ਜਾ ਰਹੇ ਨੇ, ਕਿੰਨਾ ਕੁ ਇਕੱਠ ਹੈ ਹੇਮਕੁੰਟ ਸਾਹਿਬ। ਤੇ ਆਹ ਤੁਸੀਂ ਦੇਖੋ ਹਰਿਦੁਆਰ ਸਾਹਿਬ, ਜਿੱਥੇ ਗੰਗਾ ਬਹੁਤ ਜ਼ਿਆਦਾ ਇਹ ਪਾਣੀ ਚੜ੍ਹ ਕੇ ਆਇਆ ਸੀ। ਤੁਸੀਂ ਹਿਸਾਬ ਲਾ ਲਓ ਵੀ ਕਹਿੰਦੇ ਬਾਹਲਾ ਤਾਂ ਮੈਂ ਕਹਿੰਦਾ ਨਹੀਂ, ਆਹ ਤਾਹਾਂ ਤੋਂ ਲੈ ਕੇ ਇੱਥੇ ਤੱਕ ਇੰਨਾ ਪਾਣੀ ਆ ਗਿਆ ਸੀ ਇਹਦੇ ਤੇ, ਆਹ ਸਾਰੇ ਤੇ ਪਾਣੀ ਫਿਰਦਾ ਸੀਗਾ ਆਹ ਫਰਸ਼ ਦੇ ਉੱਤੇ, ਤੇ ਇੰਨਾ ਉੱਚਾ ਪਾਣੀ ਆ ਗਿਆ ਸੀਗਾ। ਤੇ ਤੁਹਾਡਾ ਧੰਨਵਾਦ ਹੈ ਜਿਹੜੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋਗੇ। ਹਜੇ ਵੀ ਇਹ ਦੇਖੋ ਬੂਟੀਆਂ ਤਿਰ ਕੇ ਜਾ ਰਹੀਆਂ ਨੇ ਇਹਦੇ ਵਿੱਚ, ਤੇ ਇੱਥੇ ਲੋਕੀ ਇਸ਼ਨਾਨ ਕਰਦੇ ਨੇ, ਨਹਾਉਂਦੇ ਨੇਗੇ, ਠੀਕ ਹੈ ਜੀ। ਤੇ ਸਾਰੇ ਆਹ ਦੇਖੋ ਜੀ, ਉਹ ਸਾਹਮਣੇ ਸ਼ਿਵ ਜੀ ਦੀ ਭਗਵਾਨ ਦੀ ਮੂਰਤੀ ਹੈਗੀ ਤੇ ਜੁੜ ਜੋ live ਦੇ ਨਾਲ, ਤੇ ਤੁਹਾਨੂੰ ਕਰਾਉਣੇ ਆ ਦਰਸ਼ਨ ਹਰਿਦੁਆਰ ਦੇ। ਦੇਖੋ ਹਰਿਦੁਆਰ ਸਾਹਿਬ, ਬਹੁਤ ਉੱਚੇ ਉੱਚੇ ਪਹਾੜ ਆ ਗਏ ਇੱਧਰ, ਉਹ ਸਾਹਮਣੇ ਦੇਖ ਰਹੇ ਹੋ ਜਿਹੜੇ ਤੁਸੀਂ। ਪਰ ਆ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੈ ਤੇ ਬਹੁਤ ਜ਼ਿਆਦਾ ਤੇਜ਼ ਚੱਲ ਰਿਹਾ ਹੈ। ਤੇ ਰੱਬ ਤੁਹਾਡਾ ਭਲਾ ਕਰੇ। ਉਹ ਆਹ ਬੇਲ ਬੂਟੀਆਂ ਹਜੇ ਵੀ ਆਈ ਜਾਂਦੀਆਂ ਨੇ। ਪਾਣੀ ਪਰਸੋਂ ਬਹੁਤ ਜ਼ਿਆਦਾ ਆਇਆ ਸੀਗਾ ਕਹਿੰਦੇ, ਆ ਸਾਰੇ ਉੱਪਰ ਚੜ੍ਹ ਗਿਆ ਸੀਗਾ ਇਹਦੇ ਤੇ, ਹਜੇ ਵੀ ਬੇਲ ਬੂਟੀਆਂ ਆ ਰਹੀਆਂ ਨੇਗੀਆਂ ਤਿਰ ਕੇ। ਤੇ ਤੁਸੀਂ ਹਿਸਾਬ ਲਾ ਲਓ ਵੀ ਸ਼ੇਅਰ ਕਰ ਦਿਓ ਬਾਈ ਨਾਲ ਦੀ ਨਾਲ, ਜਿੰਨੇ ਜਣੇ ਦੇਖ ਰਹੇ ਹੋ ਸਾਰੇ ਗਰੁੱਪਾਂ 'ਚ ਸ਼ੇਅਰ ਕਰ ਦਿਓ, ਸਾਰਿਆਂ ਨੂੰ ਬੇਨਤੀ ਆ। ਦੇਖੋ ਜੀ, ਹਰਿਦੁਆਰ ਲੈ ਆਵਾਂਗੇ ਤੇ ਦੂਆ ਚੱਲਾਂਗੇ ਰਿਸ਼ੀਕੇਸ਼, ਰਾਮ ਝੂਲਾ, ਲਛਮਣ ਝੂਲਾ, ਉਹ ਦਿਖਾਵਾਂਗੇ ਸਾਰਾ ਤੁਹਾਨੂੰ। ਫਿਲਹਾਲ ਆਹ ਦੇਖੋ ਜਿਹੜੀ ਨਦੀ ਹੈ ਜਿਹੜੀ ਬਹੁਤ ਜ਼ਿਆਦਾ ਚੜ੍ਹ ਗਈ ਤੀ, ਵਹਾਅ ਜਿਹਦਾ ਬਹੁਤ ਜ਼ਿਆਦਾ ਤੇਜ਼ ਹੋ ਗਿਆ ਸੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਸਾਰਿਆਂ ਨੂੰ ਬੇਨਤੀ ਹੈ ਜੀ। ਵੇਖੋ ਤੇ ਪੇਜ ਨੂੰ ਫੋਲੋ ਕਰ ਲਿਆ ਕਰੋ ਬਾਈ। ਤੇ ਇੱਥੇ ਅਸੀਂ ਸਾਡਾ ਸਮਾਨ ਰੱਖਿਆ ਤੇ ਇੱਧਰ ਹੁਣ ਅਸੀਂ ਜਾਵਾਂਗੇ। ਆਹ ਦੇਖੋ ਆਲੇ ਦੁਆਲੇ ਦੀ ਅਪਡੇਟ।